ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਨਿਊਜ਼। ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੀ ਟੀਮ ਟਾਈਮ ਟਾਈਮ ਤੇ ਪਿੰਡਾਂ ਵਿੱਚ ਜਾ ਕੇ ਉੱਥੋਂ ਦੇ ਜੋ ਸਮਾਜ ਸੇਵੀ ਜਾਂ ਮੁਖੀਆ ਜਾਂ ਪਿੰਡਾਂ ਦੇ ਵਿੱਚ ਚੁਣੇ ਗਏ ਪੰਚ, ਸਰਪੰਚ, ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ, ਉਹਨਾਂ ਨੂੰ ਪਿੰਡ ਵਾਲੇ ਚੁਣ ਲੈਂਦੇ ਨੇ, ਸੇਵਾ ਕਰਨ ਦਾ ਮੌਕਾ ਦਿੰਦੇ ਨੇ। ਉਸ ਤੋਂ ਬਾਅਦ ਉਹ ਆਪਦਾ ਫਰਜ਼ ਅਦਾ ਕਰ ਦਿੰਦੇ ਨੇ ਜਿਤਾ ਕੇ ਉਹਨਾਂ ਨੂੰ। ਸਾਡੀ ਟੀਮ ਉਹਨਾਂ ਕੋਲ ਪਹੁੰਚਦੀ ਆ ਔਰ ਪਿੰਡ ਵਾਲਿਆਂ ਨੇ ਜੋ ਉਮੀਦਾਂ ਲਾਈਆਂ ਹੁੰਦੀਆਂ ਨੇ ਜਿਤਾ ਕੇ, ਕਿ ਉਹ ਪ੍ਰਤੀਨਿਧੀ ਜਿਹੜੇ ਚੁਣੇ ਜਾਂਦੇ ਨੇ ਉਹ ਉਹਨਾਂ ਦੀਆਂ ਉਮੀਦਾਂ ਤੇ ਕਿੰਨਾ ਕੁ ਖਰਾ ਉਤਰਦੇ ਨੇ। ਗਰਾਊਂਡ ਜ਼ੀਰੋ ਤੇ ਸਾਡੀ ਟੀਮ ਪਹੁੰਚਦੀ ਆ ਤੇ ਉਹਨਾਂ ਨਾਲ ਰੂਬਰੂ ਕਰਵਾਉਂਦੇ ਆ ਸਾਡੇ ਚੈਨਲ ਦੇ ਮਾਧਿਅਮ ਨਾਲ। ਹਾਂ, ਅੱਜ ਸਾਡੇ ਵਿੱਚ ਮੌਜੂਦ ਨੇ ਬਲਾਕ ਸਮਿਤੀ ਮੈਂਬਰ ਵਿਕਾਸ ਜੀ, ਜੋ ਕਿ ਇਲਾਕੇ ਦੇ ਵਿੱਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈ। ਗੱਲ ਕਰੀਏ, ਇੱਕ ਨੌਜਵਾਨ ਨੇ, ਖੇਡਾਂ ਦੇ ਵਿੱਚ ਬਹੁਤ ਵਧੀਆ ਨਾਮਨਾ ਖੱਟਿਆ ਇਹਨਾਂ ਨੇ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਹਨਾਂ ਨੇ ਇੱਕ ਖੇਡਾਂ ਨਾਲ ਜੁੜ ਕੇ, ਕਿਉਂਕਿ ਇਹ ਰਤੀਆ ਏਰੀਆ ਹੈ ਜੋ ਪੰਜਾਬ ਦੀ ਹੱਦ ਤੇ ਹੈ, ਬਾਰਡਰ ਤੇ ਹੈ, ਨਸ਼ੇ ਦੇ ਵਿੱਚ ਸੰਲਿਪਤ ਹੈ, ਪਰ ਇਹਨਾਂ ਦਾ ਰੁਝਾਨ ਖੇਡਾਂ ਵੱਲ ਸੀ। ਖੇਡਾਂ ਤੋਂ ਬਾਅਦ ਰਾਜਨੀਤੀ ਦੇ ਵਿੱਚ ਕਿਸ ਤਰੀਕੇ ਇਹ ਆਏ, ਇਹ ਅੱਜ ਰੂਬਰੂ ਕਰਵਾਉਣ ਜਾ ਰਹੇ ਹਾਂ। ਵਿਕਾਸ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਚ।
ਸਾਡੇ ਕੋਲੇ ਪਹੁੰਚੇ ਨੇ ਪਿੰਡ ਭਾਨੀ ਖੇੜਾ, ਇਹਨਾਂ ਦਾ ਸਵਾਗਤ ਕਰਦੇ ਹਾਂ ਜੀ।
ਜੀ। ਜੀ, ਧੰਨਵਾਦ। ਹਾਂਜੀ ਵਿਕਾਸ ਜੀ, ਕਿਸ ਤਰੀਕੇ ਨਾਲ ਤੁਸੀਂ ਇੱਕ ਸਪੋਰਟਸ ਵੱਲ ਤੁਹਾਡਾ ਰੁਝਾਨ ਸੀ, ਨੌਜਵਾਨ ਹੋ, ਸਿੱਖਿਆ ਗ੍ਰਹਿਣ ਕਰਨ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਖੇਡਾਂ 'ਚ ਵੀ ਆਪਦਾ ਬਹੁਤ ਵਧੀਆ ਮੱਲਾਂ ਮਾਰੀਆਂ।
ਹਾਂਜੀ ਹਾਂਜੀ।
ਤੁਹਾਡੀਆਂ ਟਰੋਫੀਆਂ, ਇਨਾਮ ਅੱਜ ਵੀ ਦੇਖਣ ਨੂੰ ਮਿਲੇ। ਅਸੀਂ ਤੁਹਾਡੇ ਘ- ਘਰੇ ਟੀਮ ਸਾਡੀ ਪਹੁੰਚੀ ਆ, ਤੇ ਇੱਕ ਰਾਜਨੀਤੀ ਦੇ ਵਿੱਚ ਕਿਸ ਤਰੀਕੇ ਪਹੁੰਚੇ ਤੁਸੀਂ?
ਸਭ ਤੋਂ ਪਹਿਲਾਂ ਹੀ ਮੈਂ ਬਰਨਾਲਾ ਟੀਮ 'ਚ ਖੇਡਣ ਲੱਗਿਆ।
ਜੀ।
ਗੇਮ ਕਬੱਡੀ ਸੀ ਮੇਰੀ ਚੁਣੀ ਮੈਂ।
ਜੀ।
ਉਸ ਤੋਂ ਬਾਅਦ ਜਦੋਂ ਪਿੰਡ ਆਉਂਦੇ ਸੀਗੇ ਅਤੇ ਦੇਖਦੇ ਸੀਗੇ ਵੀ ਰਾਜਨੀਤੀ 'ਚ ਯੂਥ ਨੂੰ ਆਉਣਾ ਚਾਹੀਦਾ ਨਵੀਂ ਨੂੰ।
ਜੀ ਜੀ।
ਉਸ ਤੋਂ ਬਾਅਦ ਫਿਰ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਬਲੋਕ ਸਮਿਤੀ ਦਾ ਇਲੈਕਸ਼ਨ ਲੜਿਆ ਮੈਂ।
ਜੀ।
ਅਤੇ ਵਾਰਡ ਨੰਬਰ ਸੱਤ ਤੋਂ ਪਿੰਡ ਭਾਨੀ ਖੇੜਾ, ਮਹਿਵੜਾ ਅਤੇ ਬਾੜਾ ਸੀਗਾ।
ਜੀ ਵਿਕਾਸ ਜੀ, ਜੇ ਗੱਲ ਕਰੀਏ ਤਿੰਨਾਂ ਪਿੰਡਾਂ ਦੇ ਜੋ ਮਤਦਾਤਾ ਸੀ, ਉਹਨਾਂ ਨੇ ਆਪਦੀ ਮਤ ਦਾ ਦਾਨ ਕਰਕੇ ਤੁਹਾਨੂੰ ਆਪਦਾ ਭਰੋਸਾ ਜਤਾ ਕੇ ਇੱਕ ਵਿਸ਼ਵਾਸ ਨਾਲ, ਨੌਜਵਾਨ ਹੋ, ਖੇਡਾਂ ਨਾਲ ਜੁੜੇ ਹੋਏ ਹੋ, ਨਸ਼ਾ ਰਹਿਤ ਹੋ, ਠੀਕ ਹੈ, ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ।
ਹਾਂਜੀ, ਹਾਂਜੀ।
ਕੀ ਜੋ ਉਮੀਦਾਂ ਉਹਨਾਂ ਨੇ ਲਾਈਆਂ ਸੀ ਤੁਹਾਡੇ ਤੋਂ ਅੱਜ ਤੋਂ ਸਵਾ ਦੋ ਸਾਲ ਪਹਿਲਾਂ ਲਗਭਗ, ਉਹਨਾਂ ਉਮੀਦਾਂ ਤੇ ਕਿੰਨਾ ਕੁ ਖਰਾ ਉਤਰੇ ਤੇ ਕਿਹੜੇ-ਕਿਹੜੇ ਐਸੇ ਕੰਮ ਨੇ ਜੋ ਤੁਸੀਂ ਅ, ਸਵਾ ਦੋ ਸਾਲ ਦੇ ਦੌਰਾਨ ਤਿੰਨਾਂ ਪਿੰਡਾਂ ਦੇ ਵਿੱਚ ਬਲਾਕ ਸਮਿਤੀ ਮੈਂਬਰ ਹੁੰਦੇ ਹੋਏ ਕਰਵਾਏ, ਤੇ ਆਉਣ ਵਾਲੇ ਸਮੇਂ 'ਚ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਪ੍ਰਸ਼ਾਸਨ ਤੁਹਾਨੂੰ ਗ੍ਰਾਂਟਾਂ ਦੇ ਕੇ ਜੋ ਤੁਹਾਡੇ ਇਲਾਕੇ ਦੇ, ਤੁਹਾਡੇ ਪਿੰਡਾਂ ਦੇ, ਬਲਾਕ ਦੇ ਕੰਮ ਅਧੂਰੇ ਨੇ, ਉਹ ਤੁਸੀਂ ਪੂਰਾ ਕਰ ਸਕੋ, ਕਿਹੋ ਜਿਹੀ ਮੰਗ ਰੱਖਦੇ ਹੋ?
ਹਾਂਜੀ, ਹਾਂਜੀ। ਅਸੀਂ ਸਭ ਤੋਂ ਪਹਿਲਾਂ ਤਾਂ ਜੀ ਪਿੰਡ ਦੀਆਂ ਪੰਚਾਇਤਾਂ ਨਾਲ ਮਿਲਦੇ ਹਾਂ ਜਾ ਕੇ, ਤਿੰਨਾਂ ਦੇ ਨਾਲ ਹਫ਼ਤੇ 'ਚ ਇੱਕ ਅੱਧੀ ਵਾਰ ਗੇੜਾ ਲਾਉਂਦੇ ਹਾਂ ਜ਼ਰੂਰ।
ਜੀ।
ਉਹਨਾਂ ਦੀ ਮੰਗ ਪੁੱਛਦੇ ਹਾਂ, ਸਕੂਲਾਂ 'ਚ ਗੇੜੇ ਮਾਰਦੇ ਹਾਂ, ਟੀਚਰ ਟੂਚਰ ਨੂੰ ਮਿਲ ਕੇ ਉਹਨਾਂ ਦੇ ਵਿਚਾਰ ਲੈਂਦੇ ਹਾਂ ਵੀ ਕੀ ਕੁਛ ਚਾਹੀਦਾ।
ਜੀ।
ਫਿਰ ਅੱਗੇ ਅਸੀਂ ਜਾ ਕੇ ਸਰਕਾਰ ਤੋਂ ਮੰਗ ਰੱਖਦੇ ਹਾਂ, ਪ੍ਰਸਤਾਵ ਦਿੰਦੇ ਹਾਂ।
ਜੀ ਜੀ।
ਅਤੇ ਸਾਡਾ ਜ਼ਿਆਦਾ ਧਿਆਨ ਗਰਾਊਂਡ ਵੱਲ ਜਾਂ ਸਕੂਲਾਂ ਵੱਲ ਹੀ ਰਿਹਾ ਤਿੰਨੇ ਪਿੰਡਾਂ ਦੇ।
ਠੀਕ ਹੈ। ਠੀਕ ਹੈ।
ਹਾਂਜੀ।
ਅਤੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਅੱਜ ਤੱਕ ਕਰਵਾਤੇ ਆ ਆਪਦੇ ਕਾਰਜਕਾਲ ਦੇ ਵਿੱਚ, ਜੋ ਅੱਜ ਤੱਕ ਚੱਲ ਰਿਹਾ ਹੈ ਕੰਟੀਨਿਊ?
ਮੈਂ ਪਿੰਡ ਬਾੜਾ ਦੇ ਵਿੱਚ ਤਾਂ ਜਿਵੇਂ ਕ੍ਰਿਕਟ ਕਿੱਟਾਂ ਹੋ ਗਈਆਂ ਜੀ, ਸਪੋਰਟਸ ਨਾਲ ਜਿਹੜਾ ਵੀ ਸਮਾਨ, ਜਿੰਮ ਹੋ ਗਈ ਵਗੈਰਾ, ਸਕੂਲ ਦੇ ਜਿਵੇਂ ਇਨਵੈਟਰ ਵਗੈਰਾ ਬੱਚਿਆਂ ਦਾ, ਲਾਈਟ ਦੀ ਕਮੀ ਆ ਜਾਂਦੀ ਹੈ, ਹਾਂ ਗਰਮੀ ਦਿੱਕਤ ਆਉਂਦੀ ਹੈ ਜੀ।
ਠੀਕ ਹੈ ਜੀ। ਜੀ। ਹਾਂ, ਗਰਮੀਆਂ 'ਚ ਦਿੱਕਤ ਆਉਂਦੀ ਬੱਚੇ ਪੜ੍ਹਾਈ ਦੇ ਵਿੱਚ।
ਅਤੇ ਬਾਕੀ ਟੀਚਰਾਂ ਨੂੰ ਪੁੱਛਦੇ ਰਹਿੰਦੇ ਹਾਂ, ਜਿਹੜੀ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਉਹ ਜ਼ਰੂਰਤ 'ਤੇ।
ਆਉਣ ਵਾਲੇ ਸਮੇਂ ਦੇ ਵਿੱਚ ਜੋ ਤੁਹਾਡਾ ਕਾਰਜਕਾਲ ਰਹਿ ਚੁੱਕਾ ਹੈ, ਉਹਦੇ ਵਿੱਚ ਤੁਹਾਡੀ ਕੀ ਤਿਆਰੀ ਆ? ਪ੍ਰਸ਼ਾਸਨ ਤੋਂ, ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ ਕਿ ਤੁਸੀਂ ਅਗਰ ਸਰਕਾਰ ਗ੍ਰਾਂਟਾਂ ਦੇ ਕੇ ਤੁਹਾਨੂੰ ਨਵਾਜੇ ਤਾਂ ਤੁਸੀਂ ਆਪਣੇ ਇਹਨਾਂ ਦੋਵਾਂ ਤਿੰਨਾਂ ਪਿੰਡਾਂ ਦੇ ਵਿੱਚ ਸੇਵਾ ਕਰਨ ਦਾ ਜਿਹੜਾ ਮੌਕਾ ਤੁਹਾਨੂੰ ਮਿਲਿਆ ਹੈ, ਉਹ ਤੁਸੀਂ ਕਰੋਗੇ?
ਅਸੀਂ ਜੀ ਸਰਕਾਰ ਸਾਨੂੰ ਜਿਵੇਂ ਗ੍ਰਾਂਟਾਂ ਦੀ ਮੰਗ ਰੱਖਦੇ ਹਾਂ ਅਸੀਂ, ਸਕੂਲ ਜਾਂ ਗਰਾਊਂਡ ਵੱਲ ਹੀ ਜ਼ਿਆਦਾ ਧਿਆਨ ਰਹਿੰਦੇ ਆ।
ਜੀ।
ਅਤੇ ਮੈਵੜਾ 'ਚ ਜਿਵੇਂ ਫਿਰਨੀ ਫੁਰਨੀ ਵਗੈਰਾ ਬਣਾਈ ਹੈ, ਸਾਡੇ ਪਿੰਡ ਸਕੂਲ 'ਚ ਇੰਟਰਲੋਕ ਦੀ ਕਰਵਾਇਆ ਸਿਸ ਕੰਮ ਅਤੇ ਪਿੰਡ ਦੀ ਫਿਰਨੀ ਫੁਰਨੀ ਦਾ ਹੀ ਸਾਡੇ ਹੋਇਆ ਜੀ ਸਾਰਾ।
ਠੀਕ ਹੈ ਜੀ। ਜੀ ਜੀ। ਠੀਕ ਹੈ।
ਹਾਂਜੀ।
ਅਤੇ ਜੇ ਗੱਲ ਕਰੀਏ ਕਿ ਤੁਸੀਂ ਬਲਾਕ ਸਮਿਤੀ ਮੈਂਬਰ ਚੁਣੇ ਗਏ, ਤੁਹਾਡਾ ਚਰਚਾ ਇਹਦੇ ਵਿੱਚ ਵੀ ਆਇਆ ਸੀਗਾ ਚੇਅਰਮੈਨੀ ਵਾਸਤੇ ਵੀ, ਕਿ ਤੁਸੀਂ ਆਪਦੀ ਤਿਆਰੀ ਕਰ ਰੱਖੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਰਾਜਨੀਤੀ ਦੇ ਵਿੱਚ ਅੱਗੇ ਵਧੋਗੇ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਜ਼ਰੂਰ ਜੀ। ਅਸੀਂ ਮੈਂਬਰਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਬਾਕੀ ਸਾਰਿਆਂ ਨਾਲ ਮਿਲਦੇ ਰਹਿੰਦੇ ਹਾਂ।
ਜੀ।
ਉਹਨਾਂ ਦੇ ਸਹਿਯੋਗ ਨਾਲ ਅੱਗੇ ਅਸੀਂ ਜ਼ਰੂਰ ਵਧਾਂਗੇ, ਚੱਲਾਂਗੇ, ਅੱਗੇ ਵੀ ਸੋਚਾਂਗੇ ਜੀ।
ਜੀ।
ਹਾਂਜੀ।
ਹਾਂਜੀ ਵਿਕਾਸ ਜੀ, ਜੇ ਗੱਲ ਕਰੀਏ ਹਲਕੇ ਦੇ ਵਿੱਚ ਜੋ ਜਨਤਾ ਹੈ ਉਹ ਵਿਕਾਸ ਨੂੰ ਹੀ ਵਿਕਾਸ ਕਰਨ ਵਾਸਤੇ ਏਰੀਏ ਦਾ ਚੇਅਰਮੈਨੀ ਦਾ ਚਿਹਰਾ ਦੇਖਣਾ ਚਾਹੁੰਦੇ ਨੇ, ਇਹ ਜਨਤਾ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਆ, ਜਾਂ ਕੀ ਤਿਆਰੀ ਹੈ ਤੁਹਾਡੀ?
ਹਾਂਜੀ। ਅਸੀਂ ਐਂ ਸ਼ੁਰੂ ਤੋਂ ਹੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਹਾਂ।
ਜੀ।
ਇਹੀ ਜ਼ਿਆਦਾ ਲੋਕਾਂ ਦਾ ਰੁਝਾਨ ਹੈ ਵੀ ਸਰਕਾਰ ਨਾਲ ਮਿਲ ਕੇ ਪਿੰਡਾਂ ਦਾ ਵਿਕਾਸ ਹੋਵੇ ਅਤੇ ਬੱਚੇ ਜਿਵੇਂ ਨਸ਼ੇ 'ਤੇ ਲੱਗ ਰਹੇ ਨੇ ਦਿਨੋਂ ਦਿਨ, ਅਤੇ ਵੀ ਇਹਦੇ 'ਚ ਸੁਧਾਰ ਹੋਵੇ, ਨਿਕਲਣ ਸਪੋਰਟਸ 'ਚ ਜਾਣ ਬੱਚੇ, ਇਹੀ ਰੁਝਾਨ ਰਿਹਾ ਜੀ ਸਾਡਾ ਸ਼ੁਰੂ ਤੋਂ।
ਜੀ। ਹਾਂਜੀ ਹਾਂਜੀ। ਜੀ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਚੇਅਰਮੈਨੀ ਤੁਹਾਡੇ ਕੋਲ ਆਉਂਦੀ ਆ, ਕਿਉਂ ਸਰਕਾਰ ਦੇ ਵਿੱਚ ਹੋ ਤੁਸੀਂ, ਠੀਕ ਹੈ, ਸੇਵਾ ਕਰਨ ਦਾ ਮੌਕਾ ਮਿਲਦਾ ਹੈ, ਤਾਂ ਤੁਸੀਂ ਇਲਾਕੇ ਵਾਸਤੇ ਨਸ਼ੇ ਦੇ ਖਿਲਾਫ ਕੀ ਪ੍ਰਯਾਸ ਕਰੋਗੇ? ਸਾਡਾ ਯੂਥ ਇਸ ਦਲਦਲ 'ਚ ਨਾ ਫਸੇ, ਕੀ ਸੋਚ ਹੈ ਤੁਹਾਡੀ?
ਸਾਡੀ ਸਮਝ ਲਓ ਵੀ ਸਭ ਤੋਂ ਪਹਿਲਾਂ ਤਾਂ ਜੇ ਮੈਂ ਚੇਅਰਮੈਨ ਬਣਦਾ, ਪਿੰਡਾਂ ਦੀਆਂ ਪੰਚਾਇਤਾਂ ਨਾਲ ਮਿਲੂੰਗਾ, ਪਿੰਡਾਂ ਦੇ ਵਿੱਚ ਟੀਮਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ ਵੀ ਜੋ ਵੀ ਨਸ਼ੇ ਦੇ ਵਿੱਚ ਹੈ, ਹੋਸਪਿਟਲ ਵਗੈਰਾ ਲਿਜਾ ਕੇ ਉਹਨਾਂ ਦੀ ਮਦਦ ਕਰੀ ਜਾਵੇ।
ਜੀ, ਜੀ, ਠੀਕ ਹੈ ਜੀ। ਅਗਿਆਨਤਾ ਦੇ ਕਾਰਨ ਜੋ ਬੱਚੇ ਇਸ ਦਲਦਲ 'ਚ ਜਾ ਚੁੱਕੇ ਨੇ, ਉਹਨਾਂ ਦਾ ਟਰੀਟਮੈਂਟ ਕਰਵਾਇਆ ਜਾਏਗਾ।
ਹਾਂ, ਹਾਂਜੀ ਹਾਂਜੀ ਹਾਂਜੀ।
ਜੀ।
ਅਤੇ ਪ੍ਰਸ਼ਾਸਨ ਨਾਲ ਰਲ ਕੇ ਜੋ ਨਸ਼ੇ ਵੇਚਦੇ ਨੇ ਉਹਨਾਂ 'ਤੇ ਕਾਰਵਾਈ ਹੋਏ ਹੋਵੇ ਮਤਲਬ।
ਠੀਕ ਹੈ।